ਦੂਖ ਰੋਗ, ਦੁੱਖਾਂ ਤੋਂ ਮਨੁੱਖ ਬਹੁਤ ਡਰਦਾ ਹੈ। ਹਰ ਇੱਕ ਬੰਦਾ ਚਾਹੁੰਦਾ ਦੁੱਖਾਂ ਦੀ ਪੰਡ ਪੋਟਲੀ ਚੁੱਕ ਕੇ ਘਰੋਂ ਬਾਹਰ ਸੁੱਟਾਵਾਂ, ਸੁੱਖਾਂ ਦੀ ਪੰਡ ਘਰ ਚ ਲੈ ਆਵਾਂ। ਅਫਸੋਸ, ਜਿਤਨਾ ਅਸੀਂ ਸੁੱਖਾਂ ਦੇ ਪਿੱਛੇ ਦੌੜਦੇ ਹਾਂ, ਉਤਨੇ ਦੁੱਖ ਅੱਗੇ ਆਉਂਦੇ ਨੇ। ਪੁੱਛੀਏ, ਸਤਿਗੁਰੂ ਜੀ, ਦੁੱਖ ਦੂਰ ਕਰਨ ਦੀ ਗੱਲ ਕਰ ਰਹੇ ਹੋ ਤੇ ਦੁੱਖ ਦੂਰ ਕਿਸ ਤਰ੍ਹਾਂ ਹੋਣਗੇ? ਸਾਹਿਬ ਕਹਿੰਦੇ, ਮੈਂ ਤੇ ਰੋਜ਼ ਹੀ ਜਪਜੀ ਸਾਹਿਬ ਵਿੱਚ ਆਵਾਜ਼ ਮਾਰ ਕੇ ਕਹਿੰਦਾ, ਗਾਵੀਐ ਸੁਣੀਐ ਮਨ ਰਖੀਐ ਭਾਉ। ਜਦ ਵੀ ਗੁਰਦੁਆਰੇ ਗਿਆ ਏ, ਮਨ ਦੇ ਚ ਸ਼ਰਧਾ ਪਿਆਰ ਲੈ ਕੇ ਗਾਉਣਾ ਏ ਤੇ ਕੀਰਤਨ ਕਥਾ ਦੇ ਰੂਪ ਵਿੱਚ ਸੁਣਨਾ ਏ, ਤੇ ਫਿਰ ਹੋਵੇਗਾ ਕੀ? ਦੁੱਖ ਪਰਹਰ ਸੁੱਖ ਘਰ ਲੈ ਜਾਏ। ਦੁੱਖ ਤੇਰੇ ਦੂਰ ਹੋ ਜਾਣਗੇ, ਸੁੱਖਾਂ ਨੂੰ ਘਰ ਨੂੰ ਲੈ ਕੇ ਜਾਵੇਂਗਾ। ਤੇ ਸਾਹਿਬ ਅੱਜ ਕਹਿ ਰਹੇ ਨੇ, ਦੂਖ ਰੋਗ ਭਏ ਗਤ ਤਨ ਤੇ, ਮਨ ਨਿਰਮਲ ਹਰ ਹਰ ਗੁਣ ਗਾਏ। ਹੁਣ ਇਹ ਕਿਸ ਤਰ੍ਹਾਂ ਹੋਇਆ ਕਿ ਦੁੱਖ ਵੀ ਦੂਰ ਹੋ ਗਏ, ਰੋਗ ਵੀ ਚਲੇ ਗਏ ਇਸ ਤਨ ਤੋਂ? ਗਤ ਦਾ ਅਰਥ ਹੁੰਦਾ ਗਤੀ, ਦੌੜ ਜਾਣਾ, ਦੌੜ ਜਾਣਾ। ਤੇ ਕਹਿੰਦੇ ਇਸ ਤਨ ਤੋਂ ਦੁੱਖ ਤੇ ਰੋਗ ਦੋਨੋਂ ਦੌੜ ਗਏ ਨੇ, ਤੇ ਮਨ ਜੋ ਕਦੀ ਨਿਰਮਲ ਹੋ ਹੀ ਨਹੀਂ ਸਕਦਾ, ਉਹ ਮਨ ਨਿਰਮਲ ਹੋ ਗਿਆ ਹੈ। ਮਨ ਮੈਲੇ ਸਭ ਕੁਛ ਮੈਲਾ, ਤਨ ਧੋਤੇ ਮਨ ਹੱਛਾ ਨਾ ਹੋਇਸੀ। ਜਿੰਨਾ ਮਰਜ਼ੀ ਤਨ ਨੂੰ ਧੋਂਦੇ ਰਹੀਏ, ਤੀਰਥਾਂ ਉੱਤੇ ਇਸ਼ਨਾਨ ਕਰਦੇ ਰਹੀਏ, ਪਰ ਜੇ ਮਨ ਮੈਲਾ ਏ ਤੇ ਸਭ ਕੁਛ ਹੀ ਮੈਲਾ ਹੈ। ਹੁਣ ਮਨ ਤੇ ਕਦੀ ਵੀ ਨਿਰਮਲ ਹੁੰਦਾ ਹੀ ਨਹੀਂ ਆ। ਮਨ ਚੰਚਲ ਧਾਵੈ ਦਹਿ ਦਿਸ ਜਾਏ, ਮਨ ਨਾ ਰਹੇ ਕੈਸੇ ਮਿਲਉ ਪਿਆਰੇ, ਮਨ ਕੇ ਅਧਿਕ ਤਰੰਗ। ਕਹਿੰਦੇ ਇਹ ਤੇ ਹਰ ਵੇਲੇ ਇਤਨਾ ਮੈਲਾ ਹੋਇਆ ਹੋਇਆ ਹੈ ਕਿ ਜਿਸ ਤਰ੍ਹਾਂ ਕੋਹਲੂ ਹੁੰਦਾ ਨਾ, ਗੁਰਬਾਣੀ ਕਹਿੰਦੀ, ਜਿਹੜਾ ਤੇਲ ਕੱਢਣ ਵਾਲਾ, ਤੇ ਉਹ ਤੇਲੀ ਇੱਕ ਕੱਪੜਾ ਰੱਖਦਾ ਹੁੰਦਾ ਜਿਹਨੂੰ ਖਨਲੀ ਕਹਿੰਦੇ ਨੇ। ਉਹਦੀ ਤੰਦ ਮੈਲ ਇਤਨੀ ਜ਼ਿਆਦਾ ਹੋ ਜਾਂਦੀ ਹੈ ਕਿ ਉਹਨੂੰ ਜਿੰਨਾ ਮਰਜ਼ੀ ਧੋ ਲਓ, ਕੱਪੜਾ ਧੋਤਾ ਨਹੀਂ ਜਾਂਦਾ, ਉਹਦੀ ਮੈਲ ਨਹੀਂ ਨਿਕਲਦੀ। ਕਹਿੰਦੇ ਬਿਲਕੁਲ ਇਉਂ ਮਨ ਹੈ, ਇਹਦੀ ਮੈਲ ਨਿਕਲਦੀ ਨਹੀਂ, ਜਿੰਨੇ ਮਰਜ਼ੀ ਯਤਨ ਕਰ ਲਓ, ਇਹ ਹੋਰ ਮੈਲੇ ਤੋਂ ਮੈਲਾ ਹੁੰਦਾ ਜਾ ਰਿਹਾ ਹੈ। ਤੇ ਇਹਨੇ ਸੰਗਤ ਵੀ ਉਹਨਾਂ ਦੀ ਕੀਤੀ ਹੋਈ ਹੈ ਜੋ ਅਤ ਮੈਲੇ ਨੇ, ਗੰਦਗੀ ਫੈਲਾਉਣ ਵਾਲੇ ਨੇ, ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਦੇ ਵਸ ਵਿੱਚ ਹੈ ਮਨ।
ਮਨ ਉਹਨਾਂ ਦੇ ਅਧੀਨ ਹੋ ਗਿਆ ਹੈ ਤੇ ਨਿਰਮਲ ਕਿਸ ਤਰ੍ਹਾਂ ਹੋਵੇ? ਆਮ ਤੌਰ ਤੇ ਐਸਾ ਹੁੰਦਾ ਹੈ ਕਿ ਜੇ ਤਨ ਰੋਗੀ ਹੈ ਤੇ ਕਿਸੇ ਡਾਕਟਰ ਦੇ ਹਵਾਲੇ ਕਰਨਾ ਪੈਂਦਾ ਹੈ, ਭਾਵੇਂ ਥੋੜੇ ਸਮੇਂ ਲਈ ਜਾ ਕੇ ਉਹਨੂੰ ਆਪਣਾ ਤਨ ਸੌਂਪਣਾ ਪੈਂਦਾ ਹੈ ਕਿ ਵੇਖ ਤਨ ਨੂੰ ਇਹ ਰੋਗ ਕਿਉਂ ਲੱਗੇ ਨੇ। ਤੇ ਜਿਹੜਾ ਸਿਆਣਾ ਡਾਕਟਰ ਹੁੰਦਾ ਹੈ ਉਹ ਰੋਗ ਦੀ ਪਛਾਣ ਕਰਕੇ ਤੇ ਤਨ ਨੇ ਦੇ ਰੋਗ ਨੂੰ ਦੂਰ ਕਰਨ ਲਈ ਕੋਈ ਦਵਾ, ਕੋਈ ਔਸ਼ਧੀ ਦਿੰਦਾ ਹੈ ਤੇ ਪਰਹੇਜ਼ ਨਾਲ ਜੇ ਉਹਨੂੰ ਖਾ ਲਿਆ ਜਾਵੇ ਤੇ ਕਿਤੇ ਤਨ ਦੇ ਰੋਗ ਤੋਂ ਬੰਦਾ ਬਚ ਜਾਂਦਾ ਹੈ। ਹੁਣ ਤਨ ਕਈ ਵਾਰੀ ਜ਼ਿਆਦਾ ਬਿਮਾਰ ਹੋ ਜਾਵੇ ਤੇ ਹਸਪੀਟਲ ਡਾਕਟਰਾਂ ਦੇ ਹਵਾਲੇ ਕਰਨਾ ਪੈਂਦਾ। ਕਈ ਮਨੁੱਖ ਕਈ ਕਈ ਹਫ਼ਤੇ ਮਹੀਨੇ ਤੱਕ ਵੀ ਹਸਪੀਟਲ ਪਏ ਹੁੰਦੇ ਨੇ। ਅਰਪਣ ਕਰਨਾ ਪੈਂਦਾ ਨਾ, ਜੇ ਤਨ ਨੂੰ ਅਰੋਗ ਕਰਨਾ ਪਏਗਾ। ਤੇ ਸਾਹਿਬ ਕਹਿੰਦੇ ਜੇ ਮਨ ਮੈਲਾ ਏ, ਮਨ ਨੂੰ ਰੋਗ ਲੱਗੇ ਹੋਏ ਨੇ ਤੇ ਮਨ ਵੀ ਤੇ ਅਰਪਣ ਕਰਨਾ ਪਏਗਾ ਨਾ। ਪਰ ਮਨ ਅਸੀਂ ਅਰਪਣ ਕਰਨਾ ਹੀ ਨਹੀਂ ਚਾਹੁੰਦੇ। ਜੋ ਮਨ ਨੂੰ ਸਾਫ਼ ਕਰ ਸਕਦਾ ਏ, ਮਨ ਨੂੰ ਧੋ ਸਕਦਾ ਏ, ਉਹ ਕੌਣ ਹੈ? ਉਹ ਹੈ ਗੁਰੂ। ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੇ, ਸਤਿਗੁਰ ਪਾਈਆ ਪੂਰਾ ਨਾਵਣ, ਪਸ਼ੂ ਪਰੇਤੋਂ ਦੇਵ ਕਰੇ। ਸਾਰਾ ਦਿਨ ਦੌੜ ਭੱਜ ਤੇ ਤਨ ਮੈਲਾ ਹੋ ਗਿਆ, ਤੇ ਫਿਰ ਕੀ ਕੀਤਾ? ਇਸ਼ਨਾਨ ਕੀਤਾ, ਸਾਬਣ ਵੀ ਲਾਈ, ਤੇ ਫਿਰ ਤਨ ਸਾਫ ਸੁਥਰਾ ਹੋ ਗਿਆ, ਮੈਲ ਖਤਮ ਹੋ ਗਈ। ਹੁਣ ਮਨ ਨੂੰ ਧੋਣ ਲਈ ਵੀ ਕੋਈ ਸਾਬਣ ਚਾਹੀਦੀ ਹੈ। ਕਹਿੰਦੇ ਭਰੀਐ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੈ ਰੰਗ। ਉਹ ਨਾਮ ਰੂਪੀ ਰੰਗ ਪ੍ਰੇਮ ਵਿੱਚ ਭਿੱਜ ਕੇ ਤੇ ਉਸ ਸਾਬਣ ਨਾਲ ਇਹਨੂੰ ਧੋਤਾ ਜਾ ਸਕਦਾ ਹੈ। ਬਾਹਰ ਦੀ ਗੰਦਗੀ ਤਨ ਦੀ ਪਾਣੀ ਨਾਲ ਦੂਰ ਹੁੰਦੀ ਹੈ, ਅੰਦਰ ਦੀ ਮੈਲ ਬਾਣੀ ਨਾਲ ਦੂਰ ਹੁੰਦੀ ਹੈ। ਤੇ ਜੇ ਤਨ ਕਿਸੇ ਵੈਦ ਨੂੰ, ਹਕੀਮ ਨੂੰ, ਡਾਕਟਰ ਨੂੰ ਅਰਪਣ ਕੀਤਾ, ਕੁਝ ਸਮੇਂ ਲਈ ਭੇਟਾ ਕੀਤਾ, ਸਮਰਪਿਤ ਹੋਏ ਤੇ ਤਨ ਅਰੋਗ ਹੋ ਗਿਆ। ਗੁਰੂ ਸਾਹਿਬ ਕਹਿੰਦੇ ਮਨ ਵੀ ਤੂੰ ਦੇ ਦੇ, ਮਨ ਵੇਚੈ ਸਤਿਗੁਰ ਕੈ ਪਾਸ, ਤਿਸ ਸੇਵਕ ਕੈ ਕਾਰਜ ਰਾਸ। ਮਨ ਨਿਰਮਲ ਹੋ ਸਕਦਾ ਹੈ, ਪਰ ਮਨ ਦਿੰਦੇ ਹੀ ਨਹੀਂ ਆ। ਇੱਕ ਉਦਾਹਰਣ ਯਾਦ ਆਇਆ, ਗੱਲ ਰਿਪੀਟ ਹੋਵੇ ਤੇ ਪਕੜ ਵਿੱਚ ਆ ਜਾਂਦੀ ਹੈ।
ਪੁਰਾਤਨ ਸਮੇਂ ਦੀ ਗੱਲ ਹੈ, ਪਿੰਡ ਦੀਆਂ ਕੁਝ ਬੱਚੀਆਂ, ਨੌਜਵਾਨ ਬੇਟੀਆਂ ਸ਼ਹਿਰ ਦੇ ਬਾਜ਼ਾਰ 'ਚ ਆ ਗਈਆਂ। ਕਦੀ-ਕਦੀ ਆਉਣਾ ਹੁੰਦਾ ਸੀ, ਹਮੇਸ਼ਾ ਨਹੀਂ ਆਉਣਾ ਹੁੰਦਾ ਸੀ। ਉਦੋਂ ਤੇ ਬੱਸਾਂ ਵੀ ਨਹੀਂ ਸੀ ਹੁੰਦੀਆਂ, ਸਾਧਨ ਵੀ ਨਹੀਂ ਸੀ ਹੁੰਦੇ। ਤੇ ਜਦ ਬਾਜ਼ਾਰ ਆਈਆਂ ਤੇ ਬਾਜ਼ਾਰ ਵਿੱਚੋਂ ਲੰਘੀਆਂ, ਮਾਰਕੀਟ 'ਚ ਦੇਖਦੇ ਕੀ ਦੇਖਦੀ ਕੀ ਨੇ ਕਿ ਇੱਕ ਲਿਲਾਰੀ ਰੰਗਣ ਵਾਲਾ ਜੋ ਕੱਪੜੇ ਰੰਗਦਾ ਏ, ਉਹਨੇ ਕਈ ਚੀਰ ਦੁਪੱਟੇ ਰੰਗੇ ਹੋਏ ਟੰਗੇ ਨੇ ਤੇ ਕੁਝ ਲੋਕ ਆ ਕੇ ਆਪਣੇ ਕੱਪੜੇ ਰੰਗਵਾ ਵੀ ਰਹੇ ਨੇ। ਤੇ ਇਹਨਾਂ ਬੱਚੀਆਂ ਨੇ ਸੋਚਿਆ ਕਿ ਬਾਜ਼ਾਰ ਆਏ ਹਾਂ, ਸ਼ਹਿਰ ਆਏ ਹਾਂ, ਤੇ ਇਹ ਸਾਡੇ ਦੁਪੱਟੇ ਜੋ ਸਿਰ ਉੱਤੇ ਲਏ ਹੋਏ ਨੇ ਇਹ ਵੀ ਪੁਰਾਣੇ ਹੋ ਗਏ ਨੇ, ਕੁਛ ਰੰਗ ਫਿੱਟ ਗਿਆ ਹੈ, ਤੇ ਕਿਉਂ ਨਾ ਰੰਗਵਾ ਹੀ ਲਈਏ। ਸਲਾਹ ਬਣ ਗਈ। ਅੱਗੇ ਵਧੇ, ਜੋ ਸਿਆਣੀ ਬੱਚੀ ਸੀ ਉਹਨੇ ਲਿਲਾਰੀ ਨੂੰ ਪੁੱਛਿਆ ਕਿ ਵੀਰਾ, ਅਸੀਂ ਦੁਪੱਟੇ ਰੰਗਵਾਣੇ ਨੇ, ਦਸ ਵੀਰਾ ਇਸ ਦੀ ਮਜ਼ਦੂਰੀ ਕਿੰਨੀ ਮਜ਼ਦੂਰੀ ਲਏਗਾ? ਹੁਣ ਲਿਲਾਰੀ ਬੜਾ ਸਿਆਣਾ ਸੀ, ਬਜ਼ੁਰਗ ਸੀ, ਲੰਮੀ ਨਜ਼ਰ ਸੀ। ਉਹਨੇ ਵੇਖਿਆ ਇਹਨਾਂ ਦੇ ਹੱਥ 'ਚ ਕੋਈ ਕੱਪੜਾ ਤਾਂ ਹੈ ਨਹੀਂ ਜਿਹਨੂੰ ਰੰਗਵਾਉਣਗੀਆਂ, ਇੱਕ ਇੱਕ ਚੀਰ ਦੁਪੱਟਾ ਸਿਰ ਉੱਤੇ ਲਿਆ ਹੋਇਆ ਤੇ ਰੰਗਵਾਉਣ ਦੀ ਗੱਲ ਕਰ ਰਹੀਆਂ ਨੇ। ਤੇ ਉਹਨੇ ਮਜ਼ਦੂਰੀ ਤਾਂ ਦੱਸੀ, ਪਰ ਨਾਲ ਸ਼ਰਤ ਵੀ ਲਾ ਦਿੱਤੀ। ਉਹਨੇ ਕਿਹਾ, ਚਾਰ ਪੈਸੇ ਇਸ ਦੀ ਮਜ਼ਦੂਰੀ, ਚਾਰ ਘੜੀ ਕੱਪੜੇ ਰਹਿਣੇ ਜ਼ਰੂਰੀ। ਦੁਪੱਟਾ ਨਾ ਛੇਤੀ ਸੁੱਕ ਜਾਂਦਾ, ਕੁਝ ਟਾਈਮ ਵਿੱਚ ਹੀ ਸੁੱਕ ਜਾਂਦਾ ਹੈ। ਪਰ ਉਹਨੇ ਸ਼ਰਤ ਰੱਖ ਦਿੱਤੀ, ਮਜ਼ਦੂਰੀ ਤਾਂ ਚਾਰ ਪੈਸੇ ਹੈ, ਪਰ ਇੱਕ ਗੱਲ ਯਾਦ ਰੱਖੋ ਕਿ ਕੱਪੜੇ ਚਾਰ ਘੜੀ ਲਈ ਦੇਣੇ ਪੈਣਗੇ ਮੈਨੂੰ। ਹੁਣ ਉਦੋਂ ਸਿਰੋਂ ਨੰਗਾ ਹੋਣਾ ਬਹੁਤ ਬੁਰਾ ਸਮਝਿਆ ਜਾਂਦਾ ਸੀ। ਸਿੱਖ ਬੱਚੀਆਂ ਨੂੰ, ਸਿੱਖਾਂ ਨੂੰ ਹੁਣ ਵੀ ਇਹ ਹਮੇਸ਼ਾ ਬੇਨਤੀ ਕੀਤੀ ਜਾਂਦੀ ਹੈ ਕਿ ਸਿਰੋਂ ਨੰਗਾ ਨਾ ਰਹੋ, ਸਿਰ ਕੱਜ ਕੇ ਰੱਖਣਾ, ਸਿਰ ਢੱਕ ਕੇ ਰੱਖਣਾ ਹੈ। ਉਹ ਤੇ ਕੋਈ ਸਮਾਂ ਸੀ, ਭਾਈ ਗੁਰਦਾਸ ਸਾਹਿਬ ਜੀ ਦੀ ਪ੍ਰਮਾਣਿਤ ਬਾਣੀ ਜ਼ਿਕਰ ਕਰਦੀ ਹੈ ਕਿ ਇੱਕ ਬਜ਼ੁਰਗ ਕਿਤੇ ਖੂਹ ਤੇ ਇਸ਼ਨਾਨ ਕਰਨ ਗਿਆ ਤੇ ਇਸ਼ਨਾਨ ਕਰਨ ਲੱਗਿਆਂ ਉਹ ਆਪਣਾ ਸਿਰ ਢੱਕਣਾ ਭੁੱਲ ਗਿਆ। ਉਹ ਆਪਣੀ ਪੱਗ ਜੋ ਉਹਨੇ ਲਾਹ ਕੇ ਰੱਖੀ ਸੀ, ਇਸ਼ਨਾਨ ਤੋਂ ਬਾਅਦ ਸਿਰ ਤੇ ਬੰਨ੍ਹ ਲਾਂਗਾ, ਉਹ ਭੁੱਲ ਗਿਆ, ਘਰ ਆ ਗਿਆ। ਜਿਉਂ ਘਰ ਆਇਆ ਤੇ ਘਰ ਦੀ ਬੀਬੀਆਂ ਨੇ, ਲੋਕਾਂ ਨੇ ਉੱਚੀ ਉੱਚੀ ਰੋਣਾ ਆਰੰਭ ਕਰ ਦਿੱਤਾ। ਸਾਰੇ ਰੋਣ ਲੱਗੇ ਤੇ ਨੇੜੇ ਤੇੜੇ ਤੋਂ ਹੋਰ ਲੋਕ ਵੀ ਆ ਗਏ, ਉਹਨਾਂ ਨੇ ਵੀ ਨਾਲ ਦੁੱਖ ਪ੍ਰਗਟ ਕਰਨਾ ਆਰੰਭ ਕਰ ਦਿੱਤਾ। ਭਾਈ ਗੁਰਦਾਸ ਸਾਹਿਬ ਜੀ ਕਹਿੰਦੇ, ਵਿੱਚੋਂ ਬਜ਼ੁਰਗ ਨੇ ਪੁੱਛਿਆ ਵੀ ਰੋ ਕਿਉਂ ਰਹੇ ਹੋ? ਉਹ ਕਹਿੰਦੇ, ਤੁਸੀਂ ਦੱਸੋ ਕੌਣ ਮਰ ਗਿਆ, ਕਿਸ ਦੀ ਮੌਤ ਹੋ ਗਈ ਹੈ? ਉਹ ਬਜ਼ੁਰਗ ਹੈਰਾਨ ਹੋਇਆ ਵੀ ਤੁਹਾਨੂੰ ਕਿਹਨੇ ਕਿਹਾ ਕੌਣ ਮਰ ਗਿਆ? ਕਹਿੰਦੇ, ਤੁਸੀਂ ਜੋ ਸਿਰੋਂ ਨੰਗੇ ਆਏ ਹੋ, ਤੁਹਾਡਾ ਸਿਰ ਨੰਗਾ।
ਕਹਿਣ ਦਾ ਭਾਵ ਕਿ ਉਦੋਂ ਸਿੱਖ ਘਰ ਵਿੱਚ ਜੇ ਬਾਹਰੋਂ ਕੋਈ ਸਿਰੋਂ ਨੰਗਾ ਤੁਰਿਆ ਚਲਾ ਆਂਦਾ ਹੋਵੇ ਤੇ ਇਸ ਦਾ ਮਤਲਬ ਇਹ ਮੰਨਿਆ ਜਾਂਦਾ ਸੀ ਕਿ ਕਿਤੇ ਨਾ ਕਿਤੇ ਕਿਸੇ ਸੱਜਣ ਮਿੱਤਰ ਦੀ, ਨੇੜੇ ਵਾਲੇ ਦੀ ਮੌਤ ਹੋ ਗਈ ਹੈ, ਤਾਂ ਇਹ ਸਿਰੋਂ ਨੰਗਾ ਹੈ। ਤੇ ਸਿਰ ਨੂੰ ਨੰਗਾ ਹੋਣਾ ਇਤਨਾ ਬੁਰਾ ਸਮਝਿਆ ਜਾਂਦਾ ਸੀ। ਹੁਣ ਇਹਨਾਂ ਬੱਚੀਆਂ ਨੇ ਸੋਚਿਆ ਕਿ ਸਿਰ ਤਾਂ ਨੰਗਾ ਕਰ ਨਹੀਂ ਸਕਦੀਆਂ, ਤੇ ਉਹਨੇ ਕਹਿ ਦਿੱਤਾ ਉਸ ਲਲਾਰੀ ਨੂੰ, ਸਿਆਣੀ ਬੱਚੀ ਨੇ, ਸਿਰ ਦਾ ਚੀਰ ਉਤਾਰ ਖਲੋਵਾਂ, ਥੀਵਾਂ ਸਿਰੋਂ ਨੰਗੀ ਵਿੱਚ ਬਜ਼ਾਰਾ, ਸਹੁਰੇ ਪੇਕੇ ਮਿਲੇ ਨਾ ਢੋਈ ਤੇ ਹਾਸੇ ਕਰਨ ਗਵਾਰਾ। ਐ ਵੀਰਾ, ਸਿਰੋਂ ਨੰਗਾ ਤੇ ਹੋ ਨਹੀਂ ਸਕਦੀਆਂ, ਕਿਉਂਕਿ ਗਵਾਰ ਲੋਕ ਹੱਸਣਗੇ ਤੇ ਸਹੁਰੇ ਪੇਕੇ ਵੀ ਬਦਨਾਮੀ ਹੋਵੇਗੀ। ਇੱਕ ਕੰਮ ਕਰ, ਤੂੰ ਚਾਰ ਪੈਸੇ ਦੀ ਜਗ੍ਹਾ ਮਜ਼ਦੂਰੀ ਡਬਲ ਲੈ ਲੈ, ਅੱਠ ਪੈਸੇ ਲੈ ਲੈ, ਪਰ ਕੱਪੜਾ ਸਿਰ ਉੱਤੇ ਹੀ ਰਹਿਣ ਦੇ ਤੇ ਰੰਗ ਦੇ। ਹੱਸ ਕਿਹਾ ਲਲਾਰੀ ਅੱਗੋਂ, ਵਸ ਨਾ ਕਿਛ ਮੇਰੇ, ਮੱਟੀ ਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ, ਮੱਟੀ ਚ ਪਾ ਮੈਂ ਕੀ ਰੰਗਾਂ ਜੇ ਚੀਰ ਰਿਹਾ ਸਿਰ ਤੇਰੇ। ਉਹ ਮੱਟ, ਉਹ ਮੱਟੀ ਜਿਹਨੂੰ ਕਿਹਾ ਜਾਂਦਾ ਭਾਂਡਾ, ਜਿਹਦੇ ਚ ਰੰਗ ਘੋਲਿਆ ਹੁੰਦਾ ਹੈ ਤੇ ਉਹਦੇ ਚ ਪਾ ਕੇ ਕੱਪੜੇ ਨੂੰ ਰੰਗਿਆ ਜਾਂਦਾ ਹੈ। ਕਿਹਾ ਕਿ ਭੈਣੇ, ਜੇ ਤੂੰ ਚੀਰ ਦੁਪੱਟਾ ਦੇਣਾ ਹੀ ਨਹੀਂ ਤੇ ਮੈਂ ਅੰਦਰ ਪਾ ਕੇ ਰੰਗਾਂਗਾ ਕਿਸ ਨੂੰ? ਇਹ ਮੇਰੇ ਵੱਸ ਦੀ ਗੱਲ ਨਹੀਂ ਹੈ। ਹੁਣ ਗੱਲ ਉਹਨਾਂ ਨਾ ਸਮਝ ਬੱਚੀਆਂ ਵਾਂਗ ਕਿਤੇ ਸਾਡੀ ਵੀ ਹੈ। ਅਸੀਂ ਮਨ ਉੱਤੇ ਰੰਗ ਚੜਾਉਣਾ ਚਾਹੁੰਦੇ ਹਾਂ ਗੁਰੂ ਦਾ, ਇਹਦਾ ਮੈਲਾਪਨ ਧੋਣਾ ਚਾਹੁੰਦੇ ਹਾਂ। ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵੱਡ ਭਾਗਾ, ਮੈਲਾ ਕਦੇ ਨਾ ਹੋਵੇ ਨਾ ਲਾਗੈ ਦਾਗਾ। ਇਹ ਮਨ ਨਿਰਮਲ ਹੋ ਜਾਵੇ, ਪਰ ਮਨ ਗੁਰੂ ਲਿਲਾਰੀ ਨੂੰ ਰੰਗਣ ਲਈ ਦੇਣਾ ਨਹੀਂ ਚਾਹੁੰਦੇ। ਜੇ ਦੇ ਦਈਏ ਤੇ ਗੁਰੂ ਕਿਰਪਾ ਕਰ ਕਰਦਾ ਹੈਗਾ। ਗੁਰ ਰੰਗੇ ਸੇ ਭਏ ਨਿਹਾ ਨਿਹਾਲ, ਕਹੋ ਨਾਨਕ ਗੁਰ ਭਏ ਹੈ ਦਇਆਲ। ਪਰ ਗੁਰੂ ਅਰਜਨ ਦੇਵ ਸਾਹਿਬ ਜੀ ਕਿਉਂ ਕਹਿ ਰਹੇ ਨੇ ਕਿ ਮਨ ਨਿਰਮਲ ਹੋ ਗਿਆ? ਕਿਉਂਕਿ ਉਹਨਾਂ ਨੇ ਆਪ ਕਿਹਾ ਕਿ ਮੈਂ ਮਨ ਗੁਰੂ ਨੂੰ ਅਰਪਣ ਕਰ ਦਿੱਤਾ, ਮਨ ਗੁਰੂ ਰਾਮਦਾਸ ਸਾਹਿਬ ਜੀ ਨੂੰ ਦੇ ਦਿੱਤਾ, ਪ੍ਰਿਥੀ ਚੰਦ ਨੇ ਨਹੀਂ ਦਿੱਤਾ ਤੇ ਮੈਲਾ ਹੀ ਰਿਹਾ। ਇਸ ਕਰਕੇ ਸਾਹਿਬ ਕਹਿ ਰਹੇ ਨੇ ਮਨ ਨਿਰਮਲ। ਤੇ ਕਿਸ ਤਰ੍ਹਾਂ ਨਿਰਮਲ ਹੋਇਆ? ਹਰ ਹਰ ਗੁਣ ਗਾਏ, ਹਰੀ ਪ੍ਰਮਾਤਮਾ ਵਾਹਿਗੁਰੂ ਦਾ ਨਾਮ ਜਪਣ ਨਾਲ ਇਹ ਜੋ ਮਨ ਦਾ ਮੈਲਾਪਨ ਸੀ ਇਹ ਧੋਤਾ ਗਿਆ। ਜੋ ਬੇਨਤੀ ਕੀਤੀ, ਭਰੀਏ ਮਤ ਪਾਪਾਂ ਕੈ ਸੰਗ, ਉਹ ਧੋਪੈ ਨਾਮੈ ਕੇ ਰੰਗ। ਉਹ ਨਾਮ ਰੂਪੀ ਸਾਬਣ ਕੌਣ ਦਿੰਦਾ ਹੈ? ਉਹ ਗੁਰੂ ਦਿੰਦਾ ਹੈ। ਉਹ ਗੁਰੂ ਕਿਰਪਾ ਕਰਕੇ ਨਾਮ ਜਪਾਉਂਦਾ ਹੈ।